ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਭਾਰਤ ਮਾਤਾ ਕੀ ਜੈ ਬੋਲੇ ਸੋਨਿਆ ਜੈ ਜਿੰਦਾਬਾਦ ਫਗਵਾੜੇ ਵਾਲਿਓ ਅੱਜ ਤੁਹਾਡਾ ਜੋਸ਼ ਤੇ ਤੁਹਾਡਾ ਜਨੂਨ ਦੇਖ ਕੇ ਬਹੁਤ ਦਿਲ ਨੂੰ ਸਕੂਨ ਮਿਲਿਆ ਥਕਾਵਟਾਂ ਲਹਿ ਗਈਆਂ ਕਿ ਜਿੰਨਾ ਪਿਆਰ ਤੁਸੀਂ ਕਰ ਰਹੇ ਹੋ ਮਕਾਨਾ ਚੋਂ ਨਿਕਲ ਕੇ ਦੁਕਾਨਾ ਚੋਂ ਨਿਕਲ ਕੇ ਔਰ ਜਿਸ ਤਰੀਕੇ ਨਾਲ ਤੁਸੀਂ ਆ ਗੱਡੀ ਜਿਹੜੀ ਐ ਉਹ ਫੁੱਲਾਂ ਨਾਲ ਭਰੀ ਐ ਇਹ ਫੁੱਲ ਨਹੀਂ ਹੈਗੇ ਇਹ ਤੁਹਾਡੇ ਪਿਆਰ ਦੀ ਇੱਕ ਐਸੀ ਨਿਸ਼ਾਨੀ ਐ ਜੀਦਾ ਦੁਨੀਆ ਦੀ ਕਿਸੇ ਕਰੰਸੀ ਚ ਕੋਈ ਮੁੱਲ ਨਹੀਂ ਹੈਗਾ ਮੈਂ ਜਦੋਂ ਮੈਂ ਜਦੋਂ ਸ਼ਾਮ ਨੂੰ ਜਿੱਥੇ ਵੀ ਮੈਂ ਰਹਿਣਾ ਹੁੰਦਾ ਮੈਂ ਜਦੋਂ ਉੱਥੇ ਜਾਂਦਾ ਤਾਂ ਮੇਰੇ ਪੱਗ ਦੇ ਵਿੱਚੋਂ ਜਿਹੜੇ ਫੁੱਲ ਜਦੋਂ ਮੈਂ ਪੱਗ ਉਤਾਰਦਾ ਤਾਂ ਜਿਹੜੇ ਫੁੱਲ ਨੇ ਮੈਂ ਉਹ ਇੱਕ ਲਿਫਾਫੇ 'ਚ ਪਾ ਲੈਣਾ ਉਹ ਸ਼ਹਿਰ ਦੀ ਨਿਸ਼ਾਨੀ ਹੋ ਜਾਂਦੀ ਹੈ ਮੇਰੇ ਕੋਲੇ ਤੇ ਕਿ ਐਨਾ ਪਿਆਰ ਐਨਾ ਸਤਿਕਾਰ ਐਨਾ ਮਾਨ ਸਨਮਾਨ ਪਰਮਾਤਮਾ ਅੱਗੇ ਅਰਦਾਸ ਕਰਦਾ ਪਰਮਾਤਮਾ ਜਿੰਨੀ ਇੱਜ਼ਤ ਬਖਸ਼ੀ ਹੈ ਇਸ ਤੋਂ ਬਾਅਦ ਮੈਂ ਹਾਂਜੀ ਹਾਂਜੀ ਬਿਲ ਨਹੀਂ ਆਰ ਬਿਲਕੁਲ ਪਰਮਾਤਮਾ ਕੇ ਇਹੀ ਕਹਿਣਾ ਕਿ ਪਰਮਾਤਮਾ ਜਿੰਨੀ ਇੱਜ਼ਤ ਬਖਸ਼ੀ ਐ ਉਨੀ ਬਣਾ ਕੇ ਰੱਖੀ ਸਮਤ ਬਖਸ਼ੀ ਭਾਵੇਂ ਵਧਾਈ ਨਾ ਪਰ ਇਹ ਦੁੱਖ ਟੱਣ ਨਾ ਵੇ ਜਿੰਨਾ ਪਿਆਰ ਮਿਲ ਰਿਹਾ ਐ ਦਾ ਤਾਂ ਕਈ ਜਨਮ ਤੱਕ ਮੈਂ ਕਰਜ਼ਾ ਤਾ ਹੀ ਨਹੀਂ ਸਕਦਾ ਸੋ ਹੁਣ ਮੈਂ ਹਰੇਕ ਥਾਂਵੇਂ ਜਾ ਕੇ 15 ਤੋਂ 20 ਕਿੰਟ ਮੈਂ ਲੋਕਾਂ ਨੂੰ ਦਿੰਨਾ ਮਾਈਕ 'ਤੇ ਉਹਨਾਂ ਵੱਲ ਕਰ ਦੇਣਾ ਕਿ ਨਾਰਾ ਲਾਉਣਾ ਨਾਰਾ ਲਾ ਲਓ ਪੜਾਸ ਕੱਢ ਲਓ ਕਈ ਪੀੜ੍ਹੀਆਂ ਦੀ ਪੜਾਸ ਅੰਦਰ ਭਰੀ ਪਈ ਐ ਸਾਡਾ ਬਚਪਨ ਖਾ ਗਏ ਸਾਡੀ ਜਵਾਨੀ ਖਾ ਗਏ ਸਾਡਾ ਬੁਢਾਪਾ ਖਾ ਗਏ ਇਹਨਾਂ ਨੇ ਤਾਂ ਸਾਨੂੰ ਲੁੱਟਣ ਤੋਂ ਬਿਨਾ ਹੋਰ ਕੋਈ ਕੰਮ ਹੀ ਨਹੀਂ ਕੀਤਾ ਤਾਂ ਹੁਣ ਦਿਲ ਦੇ ਵਿੱਚ ਇੱਕ ਪੜਾਸ ਭਰੀ ਪਈ ਐ ਕਿ ਕਦੋਂ 1 ਜੂਨ ਆਵੇ ਝਾੜੂ ਵਾਲਾ ਬਟਨ ਦਬਕੇ ਅਸੀਂ ਆਪਣੇ ਆਪਣੇ ਪੁੱਤ ਆਪਣੇ ਛੋਟੇ ਵੱਡੇ ਭਾਈ ਨੂੰ ਮਜ਼ਬੂਤ ਕਰਕੇ ਬਿਨਾ ਟੈਨਸ਼ਨ ਤੋਂ ਕੰਮ ਕਰਨ ਦਾ ਮੌਕਾ 4 ਜੂਨ ਨੂੰ ਜੋ ਰਿਜ਼ਲਟ ਆ ਗਿਆ ਤਾਂ ਉਸ ਤੋਂ ਬਾਅਦ ਸੋਨੇ ਦੀ ਚਿੜੀ ਪੰਜਾਬ ਨਾਂ ਬਣਿਆ ਤਾਂ ਮੈਨੂੰ ਨੀਵੇਂ ਥਾਂੇ ਬਿਠਾ ਲਿਓ ਪਹਿਲਾਂ ਇਹਨਾਂ ਦੇ ਮੂੰਹ ਬੰਦ ਕਰੋ ਆ ਜਿਹੜੇ ਬਕਵਾਸ ਕਰਦੇ ਫਿਰਦੇ ਆ ਨਿੱਜੀ ਹਮਲੇ ਕਰਦੇ ਫਿਰਦੇ ਆ ਇਹਨਾਂ ਨੂੰ ਜਿਨ੍ਹਾਂ ਨੂੰ ਇਹ ਡਰ ਹੋ ਗਿਆ ਇਹ ਚਿੰਤਾ ਹੋ ਗਈ ਕਿ ਆਮ ਘਰਾਂ ਦੇ ਧੀਆਂ ਪੁੱਤ ਮੁੱਖ ਮੰਤਰੀ ਮੰਤਰੀ ਐਮ ਐਲ ਏ ਕਿਉਂ ਬਣ ਗਏ ਇਹ ਤਾਂ ਸਾਡੇ ਧੀਆਂ ਪੁੱਤ ਬੰਦੇ ਹੁੰਦੇ ਸੀ ਸੋ ਹੁਣ ਜੋ ਬੋਲੀ ਜਾਂਦੇ ਆ ਹਰ ਰੋਜ਼ ਕਿਸ ਨਾ ਕਿਸੇ ਨੂੰ ਮਾਫੀ ਮੰਗਣੀ ਪੈਂਦੀ ਐ ਵੀਰੋ ਆ ਜਿਹੜਾ ਪਿਆਰ ਐ ਇਹਦੀ ਕੋਈ ਕੀਮਤ ਨਹੀਂ ਵੀਰੋ ਇੱਕ ਪਾਸੇ ਤਾਂ ਆ ਫੁੱਲ ਨੇ ਮਾਮਾ ਸਿਰ ਪਰੋਸਦਿਆਂ ਨੇ ਮੇਰਾ ਭੈਣਾ ਦੁਆਵਾਂ ਦਿੰਦੀ ਐ ਨੌਜਵਾਨ ਵੀ ਰੋਡੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ ਬੱਚਿਆਂ ਨੂੰ ਆਪਣੇ ਨੂੰ ਲੈ ਕੇ ਆ ਕੇ ਮੈਨੂੰ ਕਹਿੰਦੇ ਬੱਚੇ ਦਾ ਹੱਥ ਮਿਲਾ ਲਓ ਵੀਰੋ ਇੱਕ ਪਾਸਤਾ ਪਿਆਰਾ ਹੈ ਦੂਜੇ ਪਾਸੇ ਕਾਲੀ ਭਾਜਪਾ ਤੇ ਕਾਂਗਰਸੀ ਲੀਡਰ ਹੈ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਉਹਨਾਂ ਦੀ ਆ ਹਾਲਤ ਹੈ ਉਹਨੇ ਆਪ ਦੇ ਆਪ ਦੇ ਪਰਿਵਾਰ ਤੋਂ ਬਿਨਾ ਹੋਰ ਕੋਈ ਸੋਚਿਆ ਹੀ ਨਹੀਂ ਸੋ ਵੀਰੋ ਹੁਣ ਵਪਾਰ ਵੀ ਵੱਧ ਰਿਹਾ ਹੈ ਦੁਕਾਨਦਾਰ ਵੀ ਬਦ ਰਿਹਾ ਮਜ਼ਦੂਰ ਨੂੰ ਮਜ਼ਦੂਰੀ ਸਮੇਂ ਸਿਰ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਮਿਲ ਜੇ ਕਿਸਾਨਾਂ ਨੂੰ ਫਸਲਾਂ ਦੇ ਭਾਅ ਮਿਲ ਜਾਣ ਵੀਰੋ 43000 ਨੌਕਰੀਆਂ ਦੇਤੀਆਂ 1 ਰੁਪਏ ਦਾ ਵੀ ਕੋਈ 1 ਰੁਪਏ ਦਾ ਇਲਜ਼ਾਮ ਲਾ ਕੇ ਦਿਖਾ ਦੇ ਭਗਵੰਤਬਾਨ ਤੇ ਸਵਾ ਦੋ ਸਾਲ ਚ ਕਿਸ 1 ਰੁਪਈਆ ਵੀ ਕਿਤੇ ਇਧਰ ਉਧਰ ਘਰਤਾ ਨਾ ਮੇਰੇ ਕੋਲੇ ਵਪਾਰੀ ਆਉਂਦੇ ਆ ਮੈਨੂੰ ਕਹਿੰਦੇ ਆ ਅਸੀਂ ਐਨੇ ਜੁਨਟ ਦੀ ਪਰਮਿਸ਼ਨ ਲੈਣੀ ਹੈ 400 ਮੁੰਡੇ ਕੁੜੀਆਂ ਨੂੰ ਕੰਮ ਦੇਵਾਂਗੇ ਮੈਂ ਕਿਹਾ ਨਹੀਂ ਮੈਂ ਤੁਹਾਨੂੰ ਦੋ ਦੀ ਜਗਾ ਚਾਰ ਜੁੰਟਾਂ ਦੀ ਪਰਮਿਸ਼ਨ ਦੇਵਾਂਗਾ ਪਰ ਹਜ਼ਾਰ ਮੁੰਡੇ ਨੂੰ ਮੁੰਡੇ ਕੁੜੀਆਂ ਨੂੰ ਕੰਮ ਦਿਓ ਮੇਰੇ ਨੌਜਵਾਨ ਮੁੰਡੇ ਕੁੜੀਆਂ ਨੂੰ ਕਹਿੰਦੇ ਵਪਾਰੀ ਕਹਿੰਦੇ ਇਸ ਤੋਂ ਪਹਿਲਾਂ ਅਸੀਂ ਕਿਸੇ ਪਰਿਵਾਰ ਨੂੰ ਮਿਲਣ ਆਉਂਦੇ ਸੀ ਇੱਕ ਪਰਿਵਾਰ ਨਾਲ ਸਮਝੌਤਾ ਕਰਦੇ ਸੀ ਕਿ ਤੁਹਾਨੂੰ ਇੰਨੇ ਦੇ ਦਿਆ ਕਰਾਂਗੇ ਉਹ ਕਹਿੰਦੇ ਹੁਣ ਜਦੋਂ ਮੁੱਖ ਮੰਤਰੀ ਦੇ ਘਰੇ ਆਉਨੇ ਆ ਹੁਣ ਪੰਜਾਬ ਨੂੰ ਮਿਲਣ ਆਉਨੇ ਆ ਹੁਣ ਪੰਜਾਬ ਨਾਲ ਸਮਝੌਤਾ ਕਰਨ ਆਉਨੇ ਆ ਕਿਉਂਕਿ ਪੰਜਾਬ ਮੇਰਾ ਪਰਿਵਾਰ ਹੈ ਪੰਜਾਬ ਮੇਰਾ ਪਰਿਵਾਰ ਹੈ ਲੈ 15 ਤੋਂ 20 ਕਿੰਟ ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਅਬ ਜੋ ਚੀਕਾ ਮਾਰਨੀ ਹੈ ਨਾਰੇ ਲਾਉਣੇ ਲਾ ਲੋ ਜੀ ਜੀ ਜੋ ਕਹੋਗੇ ਜੋ ਲੋਕ ਕਹਿਣਗੇ ਉਸ ਹਿਸਾਬ ਨਾਲ ਚੱਲਾਂਗੇ ਕਿਉਂਕਿ ਸਰਕਾਰਾਂ ਲੋਕ ਬਣਾਉਂਦੇ ਆ ਔਰ ਸਰਕਾਰਾਂ ਲੋਕਾਂ ਵਾਸਤੇ ਹੁੰਦੀਆਂ ਨੇ ਸਰਕਾਰਾਂ ਲੋਕਾਂ ਨੂੰ ਤੰਗ ਕਰਨ ਵਾਸਤੇ ਨਹੀਂ ਹੁੰਦੀਆਂ ਸਰਕਾਰਾਂ ਲੋਕਾਂ ਦੇ ਬਿਜ਼ਨਸ ਠੱਪ ਕਰਨ ਵਾਸਤੇ ਨਹੀਂ ਹੁੰਦੀਆਂ ਸਰਕਾਰਾਂ ਲੋਕਾਂ ਦੇ ਚੁੱਲਿਆਂ 'ਚ ਅੱਗ ਬਚਾਉਣ ਵਾਸਤੇ ਅੱਗ ਜਿਹੜੀ ਹੈ ਉਹਨੂੰ ਮਚਾਉਣ ਵਾਸਤੇ ਅਗਰ ਨੂੰ ਜਲਦੀ ਬਲ ਦੀ ਰੱਖਣ ਵਾਸਤੇ ਉਹਨੀਆਂ ਨੇ ਸਰਕਾਰਾਂ ਚੁੱਲਿਆਂ ਦੀ ਅੱਗ ਬੁਝਾਉਂਦੀਆਂ ਨਹੀਂ ਹੁੰਦੀਆਂ ਬਦਕਿਸਮਤੀ ਨਾਲ ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਆਪਣੇ ਚੁੱਲਿਆਂ ਦੀ ਅੱਗ ਬੁਝਾਈ ਹੈ ਵਿਰੋਕਾ ਅਕਾਲੀ ਮੇਡੇ ਸੀ ਮਜ਼ਦੂਰ ਦਿਵਸ ਸੀ ਮੈਂ ਖੁਦ ਸਨਾਮ ਕਾਲਜ ਤੋਂ ਕਮੀਆਂ ਦਾ ਵੇੜਾ ਸੰਤਰਾ ਮਦਾਸੀ ਦੀਆਂ ਕਪਤਾਵਾਂਗਾ ਗਾਗਾ ਕੇ ਮੈਂ ਫਸਟ ਆਉਂਦਾ ਰਿਆਂ ਮੈਂ 골ਡ ਮੈਡਲ ਜਿੱਤਦਾ ਰਿਆਂ ਕੀ ਪਤਾ ਸੀ ਪ੍ਰਮਾਤਮਾ ਨੇ ਇਸ ਲੈਵਲ ਤੇ ਜਾ ਕੇ ਆਹ ਜ਼ਿੰਮੇਵਾਰੀਆਂ ਦੇੜੀਆਂ ਨੇ ਸੋ ਪ੍ਰਮਾਤਮਾ ਆਪ ਹੀ ਲਿਖੀ ਬੈਠਾ ਹੈ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ ਜਿਹੜਾ ਜ਼ਿੰਮੇਵਾਰੀ ਦਿੰਦਾ ਉਹ ਹੌਸਲਾ ਵੀ ਦਿੰਦਾ ਮੈਨੂੰ ਪੱਤਰਕਾਰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦੇਮਾਗ ਖਰਾਬ ਹੋ ਜਾਂਦੇ ਆ ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ ਮੈਂ ਕਿਹਾ ਫਰਕ ਇਹਨਾਂ ਕਾ ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਿਆ ਆ ਫਰਕ ਆ ਬਸ ਕਿਉਂਕਿ ਮੈਨੂੰ ਤੁਸੀਂ ਧਾਲਤਾਂ ਸ਼ੋਰਤਾਂ ਦੀਆਂ ਬੁਲੰਦੀਆਂ ਤਾਂ 17 18 ਸਾਲ ਦੀ ਉਮਰ ਚ ਦਿਖਾਤੀਆਂ ਸੀ ਉਹ ਤਾਂ ਨਮੇੜਿਆੇ ਕੰਮ ਮੈਨੂੰ ਕੋਈ ਚਾਹ ਨਹੀਂ ਕਿ ਮੇਰਾ ਅਖਬਾਰ 'ਚ ਨਾਮ ਛਪੇ ਮੈਨੂੰ ਕੋਈ ਚਾਹ ਨਹੀਂ ਮੇਰੀ ਟੀਵੀ ਤੇ ਫੋਟੋ ਆਵੇ ਮੈਨੂੰ ਸਿਰਫ ਇੱਕੋ ਹੀ ਚਾਹ ਹੈ ਮੇਰੇ ਪੰਜਾਬ ਨੂੰ ਨਜ਼ਰ ਨਾਲ ਲੱਗੇ ਮੇਰਾ ਪੰਜਾਬ ਉਹੀ ਕੁਸ਼ਤੀਆਂ ਛਿੰਝਾਂ ਗਿੱਧਿਆਂ ਪੰਗੜਿਆਂ ਵਾਲਾ ਪੰਜਾਬ ਬਣ ਜੇ ਸੁਰਜੀਤ ਪਾਤਰ ਨੇ ਲਿਖਿਆ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਵੀਰੋ ਫੁੱਲਾਂ ਜੋਗੀ ਜ਼ਮੀਨ ਰੱਖਿਓ ਕਲਮੇ ਲੱਭਾਂਗੇ ਐਸੀ ਧਰਤੀ ਤੇ ਜਿੱਦੇ ਪੰਗੜੇ ਪੈਂਦੇ ਦੇਖਿਓ ਆਪਾਂ ਬਾਹਰ ਜਾਣ ਦਾ ਸਿਸਟਮ ਹੀ ਬੰਦ ਕਰ ਦੇਣਾ ਕਿਉਂ ਜਾਈ ਆਪਣੀ ਧਰਤੀ ਛੱਡ ਕੇ ਉੱਥੇ ਜਾ ਕੇ ਵੀ ਤਾਂ ੱੱਕੇ ਖਾਈ ਜਾਂਦੇ ਆ ਬਹੁਤ ਸਾਰੇ ਮੁੰਡੇ ਕੁੜੀਆਂ ਵਾਪਸ ਆਉਣ ਲੱਗ ਗਏ ਮੈਨੂੰ ਰੋਜ਼ ਫੋਨ ਆਉਂਦੇ ਨੇ ਅਸੀਂ ਆ ਗਏ ਜੀ ਮੈਨੂੰ ਰੋਜ਼ ਫੋਨ ਆਉਂਦੇ ਨੇ ਸਾਨੂੰ ਨੌਕਰੀ ਮਿਲ ਗਈ ਅਸੀਂ ਜਾਣ ਦਾ ਪ੍ਰੋਗਰਾਮ ਕੈਨਸਲ ਕਰਤਾ ਜੀ ਸੋ ਵੀਰੋ ਇਹ ਤੁਹਾਡੇ ਪਿਆਰ ਕਰਕੇ ਆ ਤੁਹਾਡੇ ਬਿਨਾ ਕੁਝ ਨਹੀਂ ਹੋ ਸਕਦਾ ਐਸ ਵਾਰ 13 ਜੀਰੋ ਕਰ ਦੋ ਮੇਰੇ ਤੋਂ ਜ਼ਿੰਮੇਵਾਰੀ ਵਾਲੀ ਜਿਹੜੀ ਹੈ ਉਹ ਭਾਰਤ ਬਧੂਗਾ ਪਰ ਇੱਕ ਭਾਰ ਘਟੂਗਾ ਵੀ ਕਿ ਤੁਸੀਂ ਮੇਰੇ 2 ਸਾਲਾਂ ਦੇ ਕੰਮਾਂ ਤੇ ਮੋਹਰ ਲਾਤੀ ਇਹਦਾ ਮਤਲਬ ਤੁਸੀਂ ਮੇਰੇ ਕੰਮਾਂ ਨੂੰ ਐਪਰੀਸ਼ੀਏਟ ਕਰ ਰਹੇ ਹੋ ਮੈਂ ਤੁਗਣਾ ਮੈਂ ਥੁਕੜੇ ਉਸ ਸ਼ਾਨਾ ਕੰਮ ਕਰੂੰਗਾ ਜਿਹੜੀ ਕੰਪਨੀ ਦੀ ਟੀ-ਸ਼ਰਟ ਮਿਲਣ ਲੱਗ ਜੇ ਨਾ ਆ ਕਪੜਾ ਮਾਰਕੀਟ 'ਚ ਖੜੇ ਆ ਜਿਹੜੀ ਕੰਪਨੀ ਦੀ ਟੀ-ਸ਼ਰਟ ਵਿਕਣ ਲੱਗ ਜੇ ਨਵੇਂ-ਨਵੇਂ ਪ੍ਰਿੰਟ ਕਰਦੀ ਐ ਫਿਰ ਉਹ ਸੋ ਇਸ ਕਰਕੇ ਜੇ ਤੁਸੀਂ ਮੇਰਾ ਹੌਸਲਾ ਵਧਾ ਦੋਗੇ ਕਿਉਂਕਿ ਮੈਂ ਤਾਂ ਪੈਸੇ ਤਾਂ ਮੈਂ ਕਮਾਉਣੇ ਨਹੀਂ ਪੈਸੇ ਤਾਂ ਮੈਂ ਕਮਾਉਣੇ ਨਹੀਂ ਪੈਸੇ ਵਾਲੇ ਪਾਸੇ ਕਰਪਸ਼ਨ ਵਾਲੇ ਪਾਸੇ ਮੈਂ ਜਾੜਾ ਨਹੀਂ ਮੈਂ ਤਾਂ ਤੇਰਾ ਥੋਡੇ ਪਈ ਆ ਥੋਡੇ ਕਰਕੇ ਆ ਥੋਡੇ ਵਾਸਤੇ ਆ ਸੋ ਵੀਰੋ ਰਾਜ ਇੱਕ ਵਾਰ ਜੱੱਬੇਵਾਲ ਜੀ ਇਹ ਵੀ ਧਰਤੀ ਤੋਂ ਉੱਠੇ ਹੋਏ ਬੰਦੇ ਆ ਡਾਕਟਰ ਸਾਹਿਬ ਡਾਕਟਰ ਸਾਹਿਬ ਜ਼ਮੀਨ ਤੋਂ ਉੱਠ ਕੇ ਆਇਆ ਹੈ ਮਿਹਨਤਾਂ ਕਰਕੇ ਆਇਆ ਹੈ ਆਮ ਕਰ ਤੋ ਗਰੀਬ ਕਰ ਚੁਆਇਆ ਹੈ ਇਹ ਹਜੇ ਬੰਦਿਆਂ ਨੂੰ ਜਦੋਂ ਪਾਰਲੀਮੈਂਟ ਭੇਜਾਂਗੇ ਜਿਨ੍ਹਾਂ ਨੇ ਗਰੀਬੀਆਂ ਆਪਣੇ ਪਿੰਡਿਆਂ ਤੇ ਹੰਡਾਈਆਂ ਹੋਈਆਂ ਨੇ ਤਾਂ ਫਿਰ ਉਹ ਹਜੇ ਕਾਨੂੰਨੀ ਬਣ ਕੇ ਆਉਣਗੇ ਸੋ ਥੋੜੇ ਵਾਸਤੇ ਥੋੜੇ ਵਾਸਤੇ ਸੋ ਸਿਆਕਾ ਸੋ ਇੱਕ ਵਾਰੀ ਮੈਂ ਕਹੂੰਗਾ ਕਿ ਪੰਜਾਬ ਬਣੇਗਾ ਹੀਰੋ ਤੁਸੀਂ ਦੋ ਵਾਰੀ ਕਹਿਣਾ ਹੈ 13 ਜ਼ੀਰੋ 13 ਜ਼ੀਰੋ ਪੰਜਾਬ ਬਣੇਗਾ ਹੀਰੋ ਤੇਰਾ ਹੀਰੋ ਤੇਰਾ ਹੀਰੋ ਇਸ ਵਾਰੀ ਪੰਜਾਬ ਬਣੇਗਾ ਹੀਰੋ ਤੇਰਾ ਹੀਰੋ ਤੇਰਾ ਹੀਰੋ ਸੋ ਵੀਰੋ ਆਹੀ ਹੌਸਲਾ ਜਿਹੜਾ ਸਾਨੂੰ ਥੱਕਣ ਨਹੀਂ ਦਿੰਦਾ ਆਹੀ ਹੌਸਲਾ ਹੈ ਜਿਹੜਾ ਸਾਡੀ ਥਕਾਵਟਾਂ ਦੂਰ ਕਰਦਾ ਹੈ ਸੋ ਵੀਰੋ ਜਦੋਂ ਮਰਜ਼ੀ ਬੁਲਾ ਲਿਓ ਆ ਪਿੱਪਲਾਂ ਬੋੜਾ ਥੱਲੇ ਜਦੋਂ ਮਰਜ਼ੀ ਮੈਨੂੰ ਬੁਲਾ ਆਹ ਜਿਹੜਾ ਪਿੱਪਲ ਹੈ ਇਹ ਕਿਉਂ ਕਾਇਮ ਹੈ ਇਹਦੀ ਉਮਰ ਹੋਣੀ 100 ਸਾਲ ਤੋਂ ਉੱਪਰ ਇੱਕ ਆ ਕਾਇਮ ਕਿਉਂ ਹੈ ਇਹਨੇ ਬੜੀਆਂ ਇਹ ਬੜੀਆਂ ਨੇਰੀਆਂ ਚਖੜ ਤੂਫਾਨ ਝੱਲੇ ਹੋਣੇ ਕਾਰਨ ਕੀ ਹੈ ਇਹਦੇ ਇੱਥੇ ਖੜੇ ਰਹਿਣ ਦਾ ਕਿਉਂਕਿ ਇਹਦੀਆਂ ਜੜਾਂ ਕਾਇਮ ਨੇ ਇਹ ਜੜਾ ਨਾਲ ਜੁੜਿਆ ਹੋਇਆ ਹੈ ਇਹ ਧਰਤੀ ਨਾਲ ਜੁੜਿਆ ਹੋਇਆ ਹੈ ਇਸ ਕਰਕੇ ਜਿਹੜੇ ਲੀਡਰ ਜਾਂ ਜਿਹੜੇ ਕੋਈ ਕਲਾਕਾਰ ਥੋੜਾ ਜਿਹਾ ਮਸ਼ਹੂਰ ਹੋ ਕੇ ਆਪਣੀਆਂ ਜੜਾਂ ਛੱਡ ਦਿੰਦੇ ਨੇ ਜ ਜਿੰਨਾਂ ਲੋਕਾਂ ਨੇ ਉਹਨੂੰ ਬਣਾਇਆ ਹੁੰਦਾ ਉਹਨਾਂ ਨੂੰ ਭੁੱਲ ਜਾਂਦੇ ਨੇ ਫਿਰ ਉਹਨਾਂ ਦਾ ਗਮਲਿਆਂ ਵਾਲਾ ਗਮਲਿਆਂ ਵਾਲੇ ਜਿਹੜੇ ਬੂਟੇ ਹੁੰਦੇ ਨੇ ਉਹਨਾਂ ਦਾ ਹਾਰ ਹੁੰਦਾ ਜੇ ਪਿੱਪਲ ਨੇ ਉਹ ਪਿੱਪਲ ਦੇ ਪੱਤੇ ਆਵੇ ਪਿੱਪਲ ਦੇ ਪੱਤਿਆਂ ਵੇਕਾਂ ਦੀ ਖੜਖੜ ਖੜਖੜ ਲਾਈ ਐ ਪੱਤ ਛੜ ਗਏ ਪੁਰਾਣੇ ਪੰਜਾਬ ਵਾਲਿਓ ਰੁੱਤ ਨਵੇਂ ਆਂ ਦੀ ਆਈ ਆ ਰੁੱਤ ਨਵੇਂ ਆਂ ਦੀ ਆਈ ਆ ਰੁੱਤ ਨਵੇਂ ਆਂ ਦੀ ਆਈ ਆ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਜ਼ਿੰਦਾਬਾਦ ਇੱਥੇ ਫਿਰਦੇ ਹੋਣੇ ਉਹਨਾਂ ਦੇ ਘਰ ਵੀ ਇੱਥੇ ਨੇ ਭਾਜਪਾ ਵਾਲਿਆਂ ਦੇ ਕਾਂਗਰਸ ਵਾਲਿਆਂ ਦੇ ਥੋੜਾ ਤਾਂ ਹਾਂ ਚੱਕਦੇ ਹੋ ਆਵਾਜ਼ ਪਿੱਪਲ ਦੇ ਪੱਤੇ ਨੂੰ ਤਾਂ ਪਤਾ ਲੱਗੇ ਵੀ ਇਹ ਪਿੱਪਲ ਵੀ ਕਹੇ ਮੈਂ ਇੱਕ ਹੋਰ ਇਨਕਲਾਬ ਦੇਖਿਆ ਹੋਇਆ ਹੈ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਆਲ ਜਿੰਦਾਬਾਦ 2 ਮਿੰਟ ਲਈ ਮੈਂ ਚੱਬੇਵਾਲ ਸਾਹਿਬ ਨੂੰ ਕਹੂੰਗਾ ਇੱਕ ਤਾਂ ਤੁਹਾਡੇ ਚੱਲੇ ਹੋਏ ਹਰ ਕਦਮ ਦਾ ਧੰਨਵਾਦ ਕਰਨ ਤੇ ਨਾਲ ਵਿਚਾਰ ਵਟਾਂਦਰਾ ਵੀ ਕਰੀ ਗਾ ਸੀਐਮ ਸਾਹਿਬ ਇਹ ਲੋਕਾਂ ਦਾ ਠਾਠਾ ਮਾਰਦਾ ਇਕੱਠ ਲੋਕਾਂ ਦਾ ਪਿਆਰ ਸੀਮ ਸਿੰਘ ਸਾਹਿਬ ਤੁਹਾਡੀ ਇਮਾਨਦਾਰੀ ਦਾ ਤੁਹਾਡੀ ਬਹਾਦਰੀ ਦਾ ਔਰ ਤੁਹਾਡੇ ਪਿਆਰ ਦਾ ਇਹ ਪ੍ਰਤੀਕ ਹੈ ਸੀਮ ਸਿੰਘ ਸਾਹਿਬ ਔਰ ਮੈਂ ਧੰਨਵਾਦ ਕਰਦਾ ਆਪਣੇ ਸਾਰੇ ਸਾਥੀਆਂ ਦਾ ਸੰਗਠਨ ਦਾ ਜਿਨ੍ਹਾਂ ਦਾ ਵਿਸ਼ੇਸ਼ ਸਹਿਯੋਗ ਰਿਹਾ ਔਰ ਮਾਹ ਸਾਹਿਬ ਤੁਸੀਂ ਸਭ ਤੋਂ ਵੱਡੀ ਪ੍ਰਾਪਤੀ ਕੀਤੀ ਹੈ ਤੁਸੀਂ ਜਿਹੜੀਆਂ ਮਾਨ ਸਾਹਿਬ 43000 ਨੌਕਰੀਆਂ ਦਿੱਤੀਆਂ ਮਾਨ ਸਾਹਿਬ 2.5 ਲੱਖ ਲੋਕ ਬਾਹਰ ਜਾਣੇ ਸੀ ਬਚਾ ਲਏ ਤੁਸੀਂ ਉਹ ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਹੈ ਇਹ ਪ੍ਰਾਪਤੀ ਔਰ ਦੂਸਰੀ ਦੂਸਰੀ ਪ੍ਰਾਪਤੀ ਜਿਹੜੀ ਹੈ ਜ਼ੀਰੋ ਬਿੱਲ ਆ ਗਏ ਭਗਵੰਤ ਮਾਨਛਾ ਗਏ ਸੋ ਤੀਸਰੀ ਮਾਨ ਸਾਹਿਬ ਮੈਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਹੈ ਮਾਨ ਸਾਹਿਬ ਮੈਂ ਲੋਕਾਂ ਦੀ ਬੇਨਤੀ ਆਪ ਜੀ ਨੂੰ ਕਰਨੀ ਚਾਹੁੰਦਾ ਸਾਡੇ ਫਗਵਾੜੇ ਦੀ ਬਹੁਤ ਏਰ ਤੋਂ ਮੰਗ ਹੈ ਫਗਵਾੜੇ ਨੂੰ ਜ਼ਿਲ੍ਹਾ ਬਣਾ ਦਿਓ ਸੋ ਮੈਨੂੰ ਪੂਰੀ ਉਮੀਦ ਹੈ ਕਿ ਮਾਨ ਸਾਹਿਬ ਕਦੇ ਵੀ ਕਿਸੇ ਵੀ ਬੇਨਤੀ ਨੂੰ ਠੁਕਰਾਉਂਦੇ ਨਹੀਂ ਸੋ ਆਪ ਜੀ ਦੀ ਜਿਹੜੀ ਜੋ ਵੀ ਬੇਨਤੀਆਂ ਕੀਤੀਆਂ ਉਹ ਸਾਕਾਰ ਹੋਣਗੀਆਂ ਬਹੁਤ ਬਹੁਤ ਧੰਨਵਾਦ ਜai hind ਇਨਕਲਾਬ ਜ਼ਿੰਦਾਬਾਦ